ਲੈ ਵੀ ਦੋਸਤੋ, ਆ ਵੀਰ ਚੱਲਿਆ ਬਾਹਰਲੇ ਮੁਲਕ ਤੇ ਚਾਰ ਵਾਲੀ ਮਸ਼ੀਨਾਂ ਤੇ ਦੋ ਟਰੈਕਟਰ ਲਾਏ ਸੀ, ਦੋ ਹੀ ਮਸ਼ੀਨਾਂ ਬਣਾਈਆਂ ਸੀ ਤੇ ਹੁਣ ਟਰੈਕਟਰ ਸੰਦ ਵੇਚ ਕੇ ਬਾਈ ਚੱਲਿਆ ਬਾਹਰ। ਇੱਕ ਆ ਵਰਲਡ ਟਰੈਕਟਰ 90, ਸਾਰਾ ਸਿਸਟਮ ਲੱਗਾ, ਸਟੀਅਰਿੰਗ ਵਗੈਰਾ, ਤੇ ਇੱਧਰ ਮਹਿੰਦਰਾ ਦਾ ਐਕਸਪੋਰਟ ਮਾਡਲ। ਤੇ ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆ ਤੁਹਾਡੇ ਵਾਸਤੇ ਲੈ ਕੇ ਆਇਆ ਇੱਕੇ ਘਰ ਦੇ ਦੋ ਟਰੈਕਟਰ। ਬਾਈ ਚੱਲਿਆ ਬਾਹਰ। ਪਹਿਲਾਂ ਬਾਈ ਨੇ ਖੇਤੀਬਾੜੀ ਕਰਦੇ ਸੀ, ਹੁਣ ਬਾਹਰ ਚੱਲਿਆ। ਇੱਕੇ ਘਰ ਦੇ ਵਿੱਚ ਟਰੈਕਟਰ ਦੋਨੇ ਵਿਕਾਊ ਨੇ ਤੇ ਆ 90 HP ਆ। ਤੇ ਪਹਿਲਾਂ ਵੀਰਾਂ ਨੇ ਚਾਰ ਵਾਲੀ ਮਸ਼ੀਨ ਵਗੈਰਾ ਬਣਾਈ ਸੀ, ਇੱਧਰ ਕਾਰੋਬਾਰ ਚਲਾਇਆ ਸੀ। ਹੁਣ ਬਾਈ ਦਾ ਬਾਹਰ ਦਾ ਵੀਜ਼ਾ ਲੱਗ ਗਿਆ ਤੇ ਕਹਿੰਦੇ ਬਾਹਰ ਦੇ ਵੀ ਨਜ਼ਾਰੇ ਵੇਖ ਲਈਏ, ਤੇ ਇਸ ਕਰਕੇ ਇਹਨਾਂ ਨੇ ਟਰੈਕਟਰ ਦੋਨੋਂ ਸੇਲ ਲਾਏ ਨੇ। ਤੇ ਆ ਜਿਹੜਾ ਵਰਲਡ ਟਰੈਕਟਰ 90 sonalika ਆਇਆ ਸੀ ਪਹਿਲਾਂ, ਬਹੁਤ ਟਰੈਕਟਰ ਲੋਕਾਂ ਨੇ ਲਏ ਸੀ ਚਾਰ ਦੀਆਂ ਮਸ਼ੀਨਾਂ ਤੇ ਲਾਉਣ ਵਾਸਤੇ, 4 ਰੋ ਮਸ਼ੀਨ ਖਰੀਦਾ। ਤੇ ਅਗਲੇ ਟਾਇਰ ਇਹਦੇ ਹੈਗੇ ਆ 12 12 4 24 ਦੇ ਟਾਇਰ, ਜਿਹੜੇ 75 HP ਨੂੰ ਆ ਰਹੇ ਨੇ, ਇਹ ਇਹਨੂੰ 90 HP ਨੂੰ ਟਾਇਰ ਆਉਂਦੇ। ਪਿਛਲੇ 18 ਦੇ ਕੰਬਾਈਨ ਵਾਲੇ ਟਾਇਰ ਆ ਤੇ ਕਰਾਰੋ ਗੇਅਰ ਰਹਿੰਦਾ। ਤੇ ਬਾਕੀ ਵੇਖ ਲਓ ਬਾਈ ਪਿੱਛੇ ਬਾਈ ਸਮਾਨ ਐਵੇਂ ਫਿੱਟ ਕੀਤਾ ਕਰਾਇਆ ਜੀ।
ਸਾਰਾ ਕੁਛ, ਸਾਰਾ ਕੁਛ।
ਬਾਕੀ ਵੇਖ ਲਓ ਬਾਈ, ਜਿਹਨੇ ਚਾਰ ਵਾਲੀ ਮਸ਼ੀਨ ਤੇ ਲਾਉਣਾ, ਇੱਧਰ ਵੇਖ ਲਓ, ਸਾਰਾ ਸਿਸਟਮ ਫਿੱਟ ਕੀਤਾ ਕਰਾਇਆ।
2500 ਘੰਟਾ ਚੱਲਿਆ।
2500 ਘੰਟਾ ਜੈਨੂਅਨ ਟਰੈਕਟਰ ਚੱਲਿਆ ਆ। ਵੇਖ ਲਓ, 6 ਵਾਲ ਲੱਗੇ, ਐਗਜ਼ੋਲੀਅਰ ਵਾਲ ਲੱਗੇ 6, ਤੇ ਸਟੀਅਰਿੰਗ ਵਗੈਰਾ ਲੱਗਾ। ਤੇ ਆ ਡਬਲ ਜੈਕ ਵਾਲੀ ਲਿਫਟ ਦੀ ਪਹਿਲੇ ਨਾਲ ਹੀ ਆਉਂਦੀ ਆ ਤੇ ਆ ਕਰਾਰੋ ਹਿੱਸਾ ਸਾਰਾ ਇਹਦਾ। ਤੇ ਆ ਟਰੈਕਟਰ ਵੇਖ ਲਓ, ਓਰੀਜਨਲ ਟਰੈਕਟਰ, 2500 ਘੰਟਾ ਚੱਲਿਆ ਤੇ ਬਾਈ ਹੁਣ ਚੱਲਿਆ ਬਾਹਰ। ਤੇ ਹੋਰ ਬਾਈ ਜੀ, ਕੀ ਹਾਲ ਚਾਲ ਹੈ ਜੀ? ਹੋਰ ਸੁਣਾਓ।
ਠੀਕ ਠਾਕ, ਵਧੀਆ ਵੀਰੇ।
ਤੇ ਕਿਵੇਂ ਇੱਥੋਂ ਦਾ ਚਾਅ ਪੂਰਾ ਹੋ ਗਿਆ ਹੁਣ?
ਨਹੀਂ, ਸਾਡਾ ਤਾਂ ਇੱਥੋਂ ਦਾ ਹੀ ਅਚਾਰ ਹੋਊਗਾ ਵੀਰੇ। ਉਹ ਭਤੀਜਾ ਸੀ ਮੇਰਾ, ਉਹ ਚੱਲਿਆ ਬਾਹਰ, ਫਿਰ ਉਹ ਇਕੱਲੇ ਜਣੇ ਨੂੰ ਮੁਸ਼ਕਲ ਹੋ ਜਾਂਦਾ।
ਅੱਛਾ, ਕਿੰਨਾ ਕੁ ਟਰੈਕਟਰ ਕਿੰਨੇ ਘੰਟੇ ਚਲਾਇਆ ਇੱਥੇ?
ਇਹ ਬਸ ਆ 2500 ਘੰਟਾ ਚੱਲਿਆ ਮੈਨੂੰ ਲੱਗਦਾ।
ਠੀਕ ਆ। ਤੇ ਕਿਹੜਾ ਕਿਹੜਾ ਟਰੈਕਟਰ ਵੇਚਦੇ ਪਏ ਜੀ?
ਰੀਜਨਲ ਇਹ 90 ਆ, ਵਰਲਡ ਟਰੈਕ ਆ।
ਅੱਛਾ।
ਸੋਨਾਲੀਕਾ ਦਾ।
ਹਾਂ,
ਪਹਿਲੇ ਪਾਸੇ ਐਕਸਪੋਰਟ ਮਾਡਲ ਆ 9200, 100 HP।
ਠੀਕ ਆ। ਦਿਖਾਇਆ ਜੋ, ਲਿਆਓ ਦਿਖਾਈਏ।
ਹਾਂ, ਉਹ 23 ਮਾਡਲ ਹੈ ਜੀ।
ਉਹ ਕਿਹੜਾ ਮਾਡਲ ਆ? ਇਹ ਵੀ ਚਾਰ ਵਾਲੀ ਮਸ਼ੀਨ ਤੇ ਲਾਇਆ ਸੀ।
ਉਹ ਵੀ ਚਾਰ ਵਾਲੀ।
ਤੇ ਇਹ ਕਿੰਨੇ ਘੰਟੇ ਚੱਲਿਆ ਜੀ?
ਇਹ 2630 ਚੱਲਿਆ ਖਣੀ ਮੈਂ ਇੱਥੇ ਕਿ ਜੇ।
ਦੋਸਤੋ, 2630 ਘੰਟੇ ਚੱਲਿਆ। ਟਾਇਰ ਨਾਲ ਦੇ ਆਣਾ ਇਹਦੇ?
ਬਿਲਕੁਲ ਓਰੀਜਨਲ ਨਾਲ ਦਾ, ਸਭ ਕੁਝ ਨਾਲ ਦਾ।
ਓਰੀਜਨਲ ਨਾਲ ਦੇ। ਦੋਸਤੋ, ਆਹ ਸਾਰਾ ਸਿਸਟਮ ਫਿੱਟ ਕੀਤਾ ਕਰਿਆ, ਬਸ ਤੁਸੀਂ ਜਾ ਕੇ ਸ਼ਾਫਟ ਪਾਉਣੀ ਆ ਤੇ ਇਕੱਲੀ ਮਸ਼ੀਨ ਪਾਉਣੀ ਮਗਰ। ਸਾਰੀ ਟੋਕਰੀ ਵਗੈਰਾ ਉੱਤੇ ਲੱਗੀ। ਇਹ ਸਕਾਟ ਮਾਡਲ ਟਰੈਕਟਰ ਆਇਆ ਸੀ 90 H, ਇਹ 100 HP ਤੋਂ ਪਲੱਸ ਹੋਊਗਾ ਯਾਰ। ਇਹ 100 HP ਤੋਂ ਪਲੱਸ ਹੋ, 100 ਪਲੱਸ, 100 HP ਆ।
ਕਿਵੇਂ? 100 ਨਹੀਂ, 100 ਆ, 100 100 100।
ਇਹ 100 HP tractor ਆ।
ਇਹ ਸੀਆਰਡੀ ਇੰਜਨ ਨਹੀਂ, ਦੂਜਾ ਹੀ ਆ ਸਿੰਪਲ, ਦੋਨੇ ਨੌਨ ਸੀਆਰਡੀ
ਇਹ ਨਾਨ CRD ਆ ਦੋਨੇ ਹੀ। ਜਿਹੜਾ ਹੁਣ ਆਉਂਦਾ 75 HP ਚ ਆਉਂਦਾ ਸੋਨਾਲੀਕਾ ਦਾ CRD ਹੈ, ਇਹ ਨਾਨ CRD ਆ ਟਰੈਕਟਰ। ਤੇ ਆ ਬਾਈਆਂ ਨੇ ਸਾਰਾ ਇੰਤਜ਼ਾਮ, ਟਾਇਰ ਟੂਰ ਪੁੱਠੇ ਪਾਏ ਨੇ, ਵੇਖੋ ਪਿੱਛੇ ਸਲਿੱਪ ਵਗੈਰਾ ਘੱਟ ਕੱਢੇ। ਇਹ ਇੰਪੋਰਟ ਮਾਡਲ ਆ USA ਆ, ਵੇਖ ਲਓ ਇੱਥੇ ਮੇਡ ਇਨ USA ਲਿਖਿਆ ਤੁਹਾਡੇ ਸਾਹਮਣੇ ਮਹਿੰਦਰਾ ਵਾਲਿਆਂ ਦਾ। ਤੇ ਅੱਗੇ ਆ ਵੇਟ ਵਗੈਰਾ, ਟੈਂਕੀ ਲਾਈ ਹੋਈ ਇਹਨਾਂ ਨੇ ਡੀਜ਼ਲ ਵਾਲੀ। ਆ ਕਿੰਨੇ ਲੀਟਰ ਦੀ ਟੈਂਕੀ ਵੀਰੇ ਡੀਜ਼ਲ ਵਾਲੀ?
ਆ ਡੀਜ਼ਲ ਵਾਲੀ ਟੈਂਕੀ ਕਿੰਨੇ ਲੀਟਰ ਦੀ ਜਿਹੜੀ ਅੱਗੇ ਲੱਗੀ ਆ?
ਇਹ 170 72 ਲੀਟਰ ਪੈਂਦਾ।
170 72 ਲੀਟਰ ਪੈਂਦਾ ਇਹਦੇ ਡੀਜ਼ਲ ਤੇ 100 HP tractor ਆ ਇਹ। ਆ ਤੁਹਾਡੇ ਸਾਹਮਣੇ ਇਹ ਐਕਸਪੋਰਟ ਮਾਡਲ ਆ ਤੇ ਆ ਇੱਕ ਹੈਗਾ ਵਰਲਡ ਟਰੈਕਟਰ 90। ਇਹ ਦੋਨੇ ਚਾਰ ਵਾਲੀਆਂ ਮਸ਼ੀਨਾਂ ਤੇ ਲਾਉਂਦੇ ਸੀਗੇ। ਇਹਦੇ ਟੋਕਰੀ ਲੱਗੀ ਆ ਤੇ ਇਹਦੇ ਟੋਕਰੀ ਨਹੀਂ ਲੱਗੀ, ਬਾਕੀ ਸਾਰਾ ਸਿਸਟਮ ਲੱਗਾ। ਤੇ ਅੱਗੇ ਬਾਕੀ ਵੇਟ ਵੂਟ ਆ ਵੇਖ ਲਓ, ਸਾਰੇ ਵੇਟ ਬੈਂਪਰ ਸਾਰਾ ਯਾਰ A to A1 tractor ਆ। ਇਹ 2500 ਘੰਟੇ ਚੱਲਿਆ ਹੈ ਤੇ ਉਹ 2500 ਥੋੜੇ ਜਿਹੇ ਪਲੱਸ ਚੱਲਿਆ ਘੰਟੇ।
ਉਹਦੀ ਸ਼ੋਸ਼ ਆ, ਸਭ ਕੁਝ ਨਾਲ ਮਿਲੂਗੀ।
ਬਾਕੀ ਬਾਈ ਆ ਟੋਕਰੀ ਲਾਉਣ ਕਰਕੇ ਸ਼ੋਅ ਲਾਈ ਆ, ਬਾਕੀ ਸਾਰਾ ਕੰਪਲੀਟ ਆ ਟਰੈਕਟਰ, ਬਹੁਤ ਸੋਹਣਾ ਟਰੈਕਟਰ ਬਣਿਆ। ਇਹ ਜਿਹੜੇ ਮਹਿੰਦਰਾ ਵਾਲੇ ਐਕਸਪੋਰਟ ਮਾਡਲ ਆ ਟਰੈਕਟਰ ਤੇ ਇਹ ਟੋਕਰੀ ਲਾਉਣ ਕਰਕੇ ਬਾਈਆਂ ਨੂੰ ਸ਼ੋਅ ਲਾਉਣੀ ਪਈ ਤੇ ਇਹਦੇ ਬਸ ਟੋਕਰੀ ਨਹੀਂ ਲੱਗੀ ਇਕੱਲੀ, ਬਾਕੀ ਇਹਦੇ ਵੀ ਸਾਰਾ ਸਿਸਟਮ ਲੱਗਾ। ਜਿਹੜੇ ਵੀਰਾਂ ਨੇ ਚਾਰ ਵਾਲੀਆਂ ਮਸ਼ੀਨਾਂ ਤੇ ਲਾਉਣੇ ਆ ਟਰੈਕਟਰ ਤੇ ਬਾਈਆਂ ਨਾਲ ਆਪਾਂ ਜੋ ਗੱਲ ਕਰ ਲੈਂਦੇ ਆ ਵੀ ਕੀ ਡਿਮਾਂਡ ਡਮੂੰਡ ਆ। ਤੇ ਇਹ ਵੀਰ ਚੱਲਿਆ ਸੀ ਬਾਹਰ ਤੇ ਇਹਨਾਂ ਨੇ ਇਸ ਕਰਕੇ ਟਰੈਕਟਰ ਸੇਲ ਕਰਨੇ ਆ। ਇਹਨਾਂ ਦਾ ਭਤੀਜਾ ਸੀ ਵੀਰ ਹੋਰਾਂ ਦਾ, ਉਹ ਬਾਹਰ ਚੱਲਿਆ ਤੇ ਆਜੋ ਆਪਾਂ ਗੱਲਬਾਤ ਕਰਦੇ ਆ। ਤੇ ਬਾਈ ਜੀ, ਕੀ ਡਿਮਾਂਡ ਡਮੂੰਡ ਕੀ ਇਹਨਾਂ ਦੀ?
ਬਾ ਗੱਲਬਾਤ ਬਹੁਤ ਹੈ ਯਾਰ। ਇਹ ਡਿਮਾਂਡ ਵੀਰੇ ਟਰੈਕਟਰਾਂ ਕੋਲੇ ਆ ਕੇ ਫੇਰ ਹੀ ਡਿਮਾਂਡ ਕਰਾਂਗੇ, ਮੌਕੇ ਤੇ ਕਰਾਂਗੇ।
ਅੱਛਾ, ਮੌਕੇ ਤੇ ਗੱਲ ਕਰੋਗੇ, ਠੀਕ ਹੈ ਵੀ ਗੱਲ।
ਹਾਂ,
ਬਾਈ ਐਵੇਂ ਫਾਲਤੂ ਤੇ ਫੋਨ ਨਾ ਕਰਿਆ ਜੇ ਕੋਈ ਵੀ ਵੀਰ। ਜਿਹੜਾ ਵੀਰ ਇਸ ਚੀਜ਼ ਦਾ ਚਾਹਵਾਨ ਆ ਤੇ ਬਾਈ ਦਾ ਐਡਰੈਸ ਆਪਾਂ ਲੈ ਲੈਂਦੇ ਆ ਤੇ ਤੁਸੀਂ ਫੋਨ ਤੇ ਕਨੈਕਟ ਕਰ ਲਓ ਜਾਂ ਐਡਰੈਸ ਤੇ ਵਿਜ਼ਿਟ ਕਰ ਲਓ। ਪਹਿਲਾਂ ਚੀਜ਼ ਨੂੰ ਵੇਖੋ, ਚਲਾ ਕੇ ਵੇਖੋ, ਪਸੰਦ ਕਰੋ, ਫਿਰ ਆਪਾਂ ਰੇਟ ਵੀ ਕੋਈ ਨਹੀਂ ਕਰ ਲਾਂਗੇ। ਤੇ ਬਾਈ ਕੀ ਐਡਰੈਸ ਦੱਸ ਦਿਓ ਆਪਦਾ।
ਇਹ ਡਿਸਟ੍ਰਿਕਟ ਮੋਗਾ, ਵਿਲੇਜ ਮਾਲਾ ਖੁਰਦ।
ਅੱਛਾ ਜੀ, ਮਾਲਾ ਖੁਰਦ, ਠੀਕ ਹੈ ਜੀ।
ਮਾਲਾ ਖੁਰਦ। ਹਾਂ, 98153 34441।
ਤੇ ਨੰਬਰ ਕਿੰਨਾ ਆਪਣਾ ਜੀ? ਠੀਕ ਹੈ ਜੀ, 34441।
ਹਾਂਜੀ,
ਬਾਕੀ ਕੋਈ ਨਹੀਂ ਬਾਈ, ਵਿੱਚ ਵੀ ਨੰਬਰ ਲਾ ਦਾਂਗੇ।
ਠੀਕ ਹੈ।
ਤੇ ਬਾਈ ਨੂੰ ਐਵੇਂ ਬੇਫਾਲਤੂ ਨਾ ਤੰਗ ਕਰਿਆ ਜੇ। ਬਾਕੀ ਕੋਈ ਗੱਲ ਨਹੀਂ, ਦੱਸਦਾ ਜੇ ਆਪਾਂ ਜਿੰਨੀ ਹੋ ਸਕੀ ਬਾਈ ਮਾਨਤਾਨ ਕਰਾ ਦਾਂਗੇ। ਬਾਕੀ ਬਾਹਲਾ ਧੱਕਾ ਨਾ ਕਰਿਆ ਜੇ, ਜਿੰਨਾ ਕੁ ਹੋ ਸਕਿਆ ਮਾਨਤਾਨ ਜ਼ਰੂਰ ਕਰਨਗੇ ਬਾਈ ਹਰੀ। ਤੇ ਇਸ ਤੋਂ ਤੁਹਾਡੇ ਤੋਂ ਵਿਦਾ ਲੈਂਦਾ ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਔਲਖ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।